ਉਹ ਸਤਿਵੰਤ ਬਾਬੇ ਦੇ ਕਹੇ ਚੀ ਦੋ ਬੇਟੀਆਂ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਪਰ ਇਹ ਅਫਸੋਸ ਆ ਕਿ ਉਹ ਸਾਰੀਆਂ ਬੇਟੀਆਂ ਦੇ ਕਰਦੇ باوجود ਵੀ ਕੋਈ ਕਿਸੇ ਸਾਥ ਤੇ ਤਜਸੀ ਨਹੀਂ ਹੋ ਸਕੇ ਆਦਿ ਨੀ ਬੀਲਿੰਗ ਵਾਲਾ ਰਿਸ਼ਤਾ ਬਣਿਆ ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹਨਾਂ ਦਾ ਸਾਹਿਬ ਨੇ ਡੇਰ ਕਿ ਲੱਗੇ ਤੇ ਉਸ ਦੇ ਬਾਰੇ ਕਿ ਹੁਣ ਕੋਣ ਪ੍ਰਧਾਨ ਲਗਾ ਕੋਲ ਅਸੀਂ ਆਪਣੇ ਹੱਥੋਂ ਬਣ ਨਹੀਂ ਸਕਦੇ ਜਦਾ ਸਾਹਿਬ ਜਦਾ ਸਾਹਿਬ ਚਿੱਠੀ ਲਿਖੀ ਆ ਆ ਹਾਲਾਤ ਨੇ ਇਹਨਾਂ ਹਾਲਾਤ ਦੇ ਵਿੱਚ ਜੇ ਮੈਂ ਤੁਹਾਨੂੰ ਜੋ ਫਾਰਕ ਕੀਤਾ ਜਾਵੇ ਉਹ ਅਦਰ ਉਹ ਅਕਾੰਤ ਸਾਹਿਬ ਉਹਦੇ ਜੈਦਾ ਸਾਹਿਬ ਨੇ ਇੱਕ ਸੱਤਵੇਂ ਮਹੀਨੇ ਇੱਕ ਵਾਰੀ ਦਾ ਕਰ ਰਿਹਾ ਕੀਤਾ ਗਿਆ ਸੀ ਉਹਦਾ ਜਦ ਠੀਕ ਸੀ ਪਰ ਉਹ ਸੱਤਵੇਂ ਮਹੀਨੇ ਇੱਕ ਵਾਰੀ ਜਿਹੜਾ ਦੋ ਬੇਟੀ ਦਾ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਤੇ ਕਈ ਘਟਨਾਵਾਂ ਵੀ ਰਹੀਆਂ ਚੱਲਦੀਆਂ ਨੇ ਬਹੁਤ ਖੁਰਕੇ ਵਿਚਾਰਾ ਵੀ ਹੋਈਆਂ ਮੈਂ ਸਮਝੇ ਬਾਕੀ ਸਾਰੇ ਮੈਂਬਰ ਜੋ ਮੇਰੇ ਨਾਲ ਸਾਰੇ ਸਿਆਣੇ ਸੀਗੇ ਬਹੁਤ ਅੱਛੇ ਸੀਗੇ ਬੜੇ ਵਿਦਵਾਨ ਸੀਗੇ ਪਰੇਬ ਸੋਸ ਆਇਆ ਉਹ ਚਾਹਿਆ ਬੇਟਿਆਂ ਦੇ ਕਰਦੇ باوجود ਵੀ ਕੋਈ ਕਿਸੇ ਸਾਥਰ ਤਜਸਿੰਦ ਨਹੀਂ ਹੋ ਸਕੇ ਉਹਦੇ ਮੈਨੂੰ ਔਖ ਲੱਗੇ ਉਹਨੇ ਵਾਇ ਅੱਜ ਲਈ ਬੀਲਿੰਗ ਵਾਲਿਆ ਰਿਸ਼ਤਾ ਬਣਿਆ ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜੇ ਉਹ ਕਲਤਾ ਸਾਹਿਬ ਨੇ ਦੇਰ ਲੱਗਦੇ ਉਸੇ ਵੇਲੇ ਕਿ ਹੁਣ ਕੋਈ ਕੌਣ ਪ੍ਰਧਾਨ ਲਗਾ ਕੌਣ ਰੱਖੇ ਅਸੀਂ ਆਪਣੇ ਹੱਥੋਂ ਬਣਾ ਨਹੀਂ ਸਕਦੇ ਇਹ ਤਾਂ ਕਲਤਾ ਸਾਹਿਬ ਹੀ ਕਰ ਸਕਦੇ ਸੀ ਇਸੇ ਦੇਖ ਕੇ ਜਿਹਦੇ ਪੱਬਰ ਪਸਾ ਪਿਆ ਹੋਇਆ ਉਸ ਨੂੰ ਦੇਖਦੇ ਆਇਆ ਮੈਂ ਇਹ ਕਲਤਾ ਸਾਹਿਬ ਜੈਦਾ ਸਾਹਿਬ ਨੂੰ ਚਿੱਠੀ ਲਿਖੀ ਆਹ ਹਾਲਾਤ ਨੇ ਇਹ ਨਾਲ ਆਦਿ ਚੀਜ਼ ਜਦੋਂ ਤੁਹਾਨੂੰ ਇਹੋ ਫਾਰ ਕੀਤਾ ਜਾਵੇ ਤੇ ਉਹ ਅੱਗੇ ਉਹ ਹੈਗਾ ਉਹ ਰਵੇ ਕੀ ਕਰਨਾ ਚਾਹੀਦਾ ਨਹੀਂ ਕਰਨਾ ਇਸ ਕਰਕੇ ਉਹ ਬਿਜੇ ਜੇ ਕੋਣ ਕਰੇਗਾ ਕਿਸ ਤਰ੍ਹਾਂ ਕਰੇਗਾ ਇਹ ਤੁਹਾਨੂੰ ਆਪ ਬੋਲੋ ਜਿਹਦਾ ਬਿਜੇ ਕਦਵੀਰ ਕਰਦਾ ਬੰਦਾ ਉਹੀ ਇਹਦੀ ਗੱਲ ਇਸ ਕਰਕੇ ਉਹ ਜਾਂ ਤਾਂ ਉਹ ਕੁਝ ਸਹਿਜ ਕਰੇ ਸਹਿਜ ਕਰਦੇ ਤੇ ਉਹ ਦਾਰਗੇ ਜੇਕਰ ਉਹ ਕੱਢੀਦਾ ਲਾਹ ਉਹ ਚੀਜ਼ ਉਹਦਾ ਨੰਬਰਦਾਰ ਵਾਲਾ ਕਰ ਦੇਗਾ ਇਹ ਾਕਾਤ ਆ ਸਭ ਦੇ ਉਪਰ ਆਈਆ ਕਮੇਟੀ ਇਹ ਤਾਂ ਉਹ ਹੀ ਕਰ ਸਕਦੇ ਇਹ ਇਹੋਡੇ ਤੋਂ ਬਾਅਦ ਆਈ ਕਰੇਗਾ ਹੋਲਾ ਆਇਆ ਜੀ ਇਸ ਕਰਕੇ ਉਹ ਜਿਹੜੀ ਸਿਚੁਏਸ਼ਨ ਪੜੀ ਹੋਈ ਆ ਮੈਂ ਤਾਂ ਦੇਖੋ ਪਹਿਲਾਂ 50 ਸਾਲ ਤੱਕ ਮੈਨੂੰ ਮਹਿਸੂਸ ਹੁੰਦਾ ਸੀ ਕਿ ਅਸੀਂ ਕੋਈ ਕੋਟ ਨਹੀਂ ਸੀ ਨਿਕਾ ਤਾਂ ਬੰਗਾ ਕੀ ਲੱਗਦਾ ਕਿ ਹਰਨ ਸਾਹ ਨੇ ਕੰਮੀ ਜਦੋਂ ਮੈਡੀਕਲ ਚੱਲ ਰਹੀ ਤੇ ਇਹਦੇ ਵਿੱਚ ਕੀਵਾ ਦੇਣਾ ਤੁਸੀਂ ਸਹੀ ਗੱਲ ਦੱਸ ਸਾਡੇ ਨਾਲ ਕਦੇ ਉਹਦੇ ਹੱਥ ਕਰੀ ਇਸ਼ਾਰਾ ਇਸ਼ਾਰਾ ਮੱਤੇ ਵੀ ਗਾਲੀ ਕੱਢੇ ਇਹ ਮੈਨੂੰ ਪਹਿਲਾਂ ਪਤਾ ਵੀ ਲੱਗਿਆ ਬਈ ਟਾਈਮ ਫਰ ਬੰਦ ਸੀ ਮੈਂ ਬਾਹਰ ਜਾਦਾ ਜਿੱਥੇ ਹੋਟਲ ਸਰ ਇਹਦਾ ਬੇਦੀਵੇਂ ਨਾਲ ਸੀ ਇਹਦੇ ਵਿੱਚ ਦੱਸਿਆ ਦਵਰੇ ਜਗ੍ਹਾ ਵੀ ਉਹ ਤਸੀਫਾ ਦਿੰਦਾ ਤੇ ਅਸੀਂ ਹੁਣ ਤਾਂ ਜੱਤੋ ਚੰਦ ਚਿਕਾ ਦੇ ਰਾਤ ਨੂੰ ਗੱਲ ਹੋਈ ਜੀ ਵੀ ਪਤਾ ਕਰ ਕਿ ਉਹਦਾ ਤਸੱਲ ਕਰਦਾ ਦਸਤ ਦੇ ਕੋਈ ਵੀ ਕਰ ਲਿਆ ਜਦੋਂ ਉਹਦੇ ਕੋਲ ਸਿੱਧਗਾ ਦਿੱਤੇ ਅੱਜ ਵੀ ਕਿਹਾ ਕੋਈ ਹਰੂ ਨੇ ਕੋਈ ਸਹੀ ਜਵਾਬ ਦਰ ਕਰਨੇ ਜੀ ਇਹ ਕਿ ਉਹ ਕਿ ਅੱਜ ਮੀਟਿੰਗ ਸੀ ਅੱਜ ਮੀਟਿੰਗ ਬਾਰੇ ਮੈਂ ਕਿਹਾ ਜੀ ਜੇ ਦੱਸਦੇ ਹੋ ਵੀਰੇ ਕੋਈ ਸਥਿਤੀ ਸੀਗੀ ਜੇ ਕੋਈ ਕੁਝ ਇਹਦੇ ਬਾਰੇ ਵੀ ਕਹਿਣਾ ਸੀਗਾ ਉੱਥੇ ਪੋਵੇ ਉਹ ਰਾਜਕਰਤੂ ਕੀ ਇਹ ਮੀਟਿੰਗ ਨਹੀਂ ਆਈ ਉਹ ਪਹਿਮੇ ਬਹਿ ਗਿਆ ਨਿਸ਼ਚਿਤਤਾ ਬਣੇ ਹੋਈ ਇਹ ਦੇਖੋ ਉਸ ਦੀ ਆਸ ਹੁੰਦੀ ਦੁਬਾਰਾ ਮੈਂ ਆਈ ਫੇਰ ਲੇਤੇ ਇਹ ਕਵਟ ਇਸ ਤਾਰ ਤਾਰ ਦਾ ਜੱਜ ਸਾਹਿਬ ਨੇ ਬਣਾਈ ਸੀ ਕੁਝ ਵਾਕ ਤਾਂ ਲਿਖਿਆ ਰਿਹਾ ਉਹ ਤਵੀ ਸਾਲ ਦਾ ਠੀਕ ਹੈ ਉਹ ਜਿਹੜਾ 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 ਇਹ ਪਹਾਰਗੇ ਕਰਦੀ ਉਹਨੂੰ ਪਹਾਰਗੇ ਛੱਡ ਗਏ ਅਗਲੀ ਕੋਈ ਗੱਲ ਹੀ ਕਹਿ ਕੇ ਗਏ ਉਹ ਕੋਈ ਕਰੇਗਾ ਆਪਣੇ ਆਪ ਹੀ ਵਰਤਦੇ ਠੀਕ ਹੈ ਹੁਣ ਤੁਹਾਡੇ ਉਹਨਾਂ ਅੱਗੇ ਮੀਟਿੰਗ ਦਾ ਇਤਹਾ ਬਣਿਆ ਜਾਏਗਾ ਤੁਹਾਡੇ ਨਹੀਂ ਨਹੀਂ ਬੈਦਾਂ ਉਹਨੂੰ ਬਿਰਤੀ ਕਰਦੇ ਵੀ ਇਹ ਬੈਦਾਂ ਦੇ ਫਰਕੇ ਕਰਦਾ